ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਦਿੱਲੀ ਦੇ ਵਿੱਚ ਵੋਟਾਂ ਪਈਆਂ ਵਿਧਾਨ ਸਭਾ ਦੀਆਂ। ਤਕਰੀਬਨ 60, 60.5% ਜਿਹੜੀ ਆ ਪੋਲਿੰਗ ਹੋਈ ਹੈ, ਜੇ ਐਵਰੇਜ ਦੇਖੀਏ ਆਪਾਂ, ਕਿਤੇ ਵੱਧ ਕਿਤੇ ਘੱਟ, 60% ਦੇ ਨੇੜੇ ਤੇੜੇ, ਕੋਈ ਜ਼ਿਆਦਾ ਨਹੀਂ, ਕਾਫੀ ਘੱਟ ਹੋਈ ਹੈ। ਪਿਛਲੇ 12 ਸਾਲ ਤੋਂ ਸਭ ਤੋਂ ਘੱਟ ਪੋਲਿੰਗ ਹੈ। ਇਉਂ ਲੱਗਦਾ ਕਿ ਲੋਕਾਂ ਦੀ ਦਿਲਚਸਪੀ ਜਿਹੜੀ ਹੈ ਜ਼ਿਆਦਾ ਨਹੀਂ ਰਹੀ। ਸਾਡੇ ਪੋਲੀਟੀਸ਼ਨ ਕਰ ਵੀ ਬੜਾ ਕੁਛ ਅਜਿਹਾ ਰਹੇ ਨੇ, ਦਿਲਚਸਪੀ ਤਾਂ ਘਟਣੀ ਸੁਭਾਵਿਕ ਹੈ। ਖੈਰ, ਫਿਰ ਉਸ ਤੋਂ ਬਾਅਦ ਐਗਜ਼ਿਟ ਪੋਲ ਹੋਏ। ਐਗਜ਼ਿਟ ਪੋਲ ਜਿਹੜੇ ਨੇ ਉਹ 11 ਏਜੰਸੀਜ਼ ਨੇ ਕੀਤੇ। ਐਗਜ਼ਿਟ ਪੋਲ ਕੀ ਹੁੰਦਾ? ਜਦੋਂ ਤੁਸੀਂ ਵੋਟ ਪਾ ਕੇ ਹਟਦੇ ਹੋ, ਬਾਹਰ ਨਿਕਲਦੇ ਹੋ ਬੂਥ ਤੋਂ, ਤੇ ਉੱਥੇ ਖੜ੍ਹੇ ਹੁੰਦੇ ਨੇ ਤੇ ਤੁਹਾਨੂੰ ਸਵਾਲ ਕੀਤਾ ਜਾਂਦਾ ਹੈ ਏਜੰਸੀ ਦੇ ਬੰਦੇ ਕੋਲੋਂ, ਕਿਹਨੂੰ ਵੋਟ ਪਾਈ ਹੈ, ਕਿਉਂ ਪਾਈ ਹੈ, ਕੀ ਕਾਰਨ ਹੈ। ਇਹ ਸਾਰੀਆਂ ਗੱਲਾਂ ਨੂੰ ਜਦੋਂ ਵੋਟਾਂ ਤੋਂ ਬਾਅਦ, ਦੋ ਕਿਸਮ ਦੇ ਪੋਲ ਹੁੰਦੇ ਨੇ। ਇੱਕ ਹੁੰਦਾ ਓਪੀਨੀਅਨ ਪੋਲ ਜਿਹੜਾ ਵੋਟਾਂ ਤੋਂ ਪਹਿਲਾਂ ਹੁੰਦਾ, ਇੱਕ ਹੁੰਦਾ ਐਗਜ਼ਿਟ ਪੋਲ ਜਿਹੜਾ ਵੋਟਾਂ ਤੋਂ ਬਾਅਦ। ਜਿਹੜਾ ਪਹਿਲਾਂ ਹੁੰਦਾ ਉਹ ਤਾਂ ਹੇਰਾਫੇਰੀ ਇੰਨੀ ਹੋਣ ਲੱਗ ਗਈ, ਲੋਕ ਪੈਸੇ ਦੇ ਕੇ ਕਰਾਉਣ ਲੱਗ ਗਏ ਆਪਦੇ ਹੱਕ 'ਚ ਹਵਾ ਬਣਾਉਣ ਲਈ, ਉਹ ਤਾਂ ਚੋਣ ਕਮਿਸ਼ਨ ਨੇ ਬੰਦ ਕਰਤੇ। ਇਹ ਜਿਹੜੇ ਐਗਜ਼ਿਟ ਪੋਲ ਜਦੋਂ ਚੋਣਾਂ ਹੋ ਜਾਂਦੀਆਂ ਨੇ, ਉਹਦੇ 1 ਘੰਟੇ ਬਾਅਦ ਫਿਰ ਇਹਨਾਂ ਨੂੰ ਨਸ਼ਰ ਕੀਤਾ ਜਾ ਸਕਦਾ, ਟੈਲੀਕਾਸਟ ਕੀਤਾ ਜਾ ਸਕਦਾ, ਜਿਹੜੇ ਕੱਲ੍ਹ ਵੀ ਹੋਏ। ਤੇ ਕੱਲ੍ਹ ਜਿਨ੍ਹਾਂ ਨੇ ਐਗਜ਼ਿਟ ਪੋਲ 11 ਚੋਂ 9 ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ। ਜੇ ਉਹਨਾਂ ਦੇ ਦੇਖੀਏ ਐਵਰੇਜ ਤਾਂ 39 ਸੀਟਾਂ 17 ਚੋਂ ਦਿੱਤੀਆਂ ਭਾਜਪਾ ਨੂੰ, ਆਪ ਨੂੰ ਦਿੱਤੀਆਂ 30 ਤੇ ਕਾਂਗਰਸ ਦਾ ਖਾਤਾ ਖੋਲ੍ਹਿਆ, ਇੱਕ ਸੀਟ ਦਿੱਤੀ। ਕੀ ਹੈ ਐਗਜ਼ਿਟ ਪੋਲ ਇਹ? ਕੀ ਇਹਨਾਂ ਦੀ ਹਕੀਕਤ ਹੈ? ਕਿ ਪਿਛਲੇ ਜਿਹੜੇ ਐਗਜ਼ਿਟ ਪੋਲ ਨੇ ਉਹ ਸਹੀ ਸਾਬਤ ਹੋਏ ਨੇ? ਇਸ ਵਾਰ ਸਹੀ ਸਾਬਤ ਹੋ ਸਕਦਾ ਜੇ ਪਿਛਲੇ ਨਹੀਂ ਹੋਏ? ਇਹ ਸਾਰੀਆਂ ਗੱਲਾਂ ਤੇ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਤੇ ਇਹ ਵੀ ਗੱਲ ਕਰਨੀ ਹੈ ਕਿ ਇਸ ਵਾਰ ਆਮ ਆਦਮੀ ਪਾਰਟੀ ਜਾਂ ਅਰਵਿੰਦ ਕੇਜਰੀਵਾਲ ਜਾਂ ਉਹਨਾਂ ਦੇ ਲੀਡਰ ਡਰ ਕਿਉਂ ਰਹੇ ਨੇ, ਕਿਉਂ ਉਹਨਾਂ ਨੂੰ ਡਰ ਸਤਾ ਰਿਹਾ? ਕੀ ਸੱਚਮੁੱਚ ਭਾਜਪਾ 27 ਸਾਲ ਬਾਅਦ ਪਾਵਰ 'ਚ ਤਾਂ ਨਹੀਂ ਆ ਰਹੀ? ਬਹੁਤ ਸਾਰੇ ਸਵਾਲ ਜਿਨ੍ਹਾਂ ਦੇ ਜਵਾਬ ਤਲਾਸ਼ਣ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਜੁੜ ਰਹੇ ਨੇ ਦੋਸਤ, ਉਹ ਇਸ ਨੂੰ ਸਬਸਕ੍ਰਾਈਬ ਕਰ ਲੈਣ, ਤੁਹਾਡਾ ਧੰਨਵਾਦ ਹੋਏਗਾ। ਹੁਣ ਗੱਲ ਕਰ ਲਈਏ ਆਪਾਂ ਜਿਹੜੀ ਮੈਂ ਗੱਲ ਕਰ ਰਿਹਾ ਸੀ ਐਗਜ਼ਿਟ ਪੋਲ ਦੀ। ਦੇਖੋ, ਪਹਿਲੀ ਤਾਂ ਗੱਲ ਹੈ ਕਿ ਦਿੱਲੀ ਦੀ ਚੋਣ ਹੋਈ ਹੈ, ਐਗਜ਼ਿਟ ਪੋਲ ਹੋਏ। ਐਗਜ਼ਿਟ ਪੋਲ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਉਸ ਕਿਸਮ ਦੇ ਪੋਲ ਹੁੰਦੀ ਹੈ ਜਦੋਂ ਇੱਕ ਬੜਾ ਸਾਇੰਟੀਫਿਕ ਤਰੀਕਾ ਹੈ ਰਿਸਰਚ ਦਾ।
ਇਹ ਪੜ੍ਹਾਇਆ ਜਾਂਦਾ ਹੈ, ਪੋਲੀਟੀਕਲ ਸਾਇੰਸ ਵਾਲੇ ਪੜ੍ਹਾਉਂਦੇ ਨੇ, ਅਸੀਂ ਵੀ ਪੜ੍ਹਾਉਂਦੇ ਰਹੇ ਹਾਂ ਪੱਤਰਕਾਰੀ 'ਚ ਕਿ ਇਸ ਨੂੰ ਕਿਸ ਤਰੀਕੇ, ਜੇ ਸਹੀ ਤਰੀਕੇ ਨਾਲ ਕੀਤਾ ਜਾਵੇ, ਪੂਰੀ ਸੈਂਪਲਿੰਗ ਸਹੀ ਹੋਵੇ, ਕਿੰਨੇ ਬੰਦਿਆਂ ਨੂੰ ਪੁੱਛਣਾ, ਉਹਨਾਂ ਦੇ ਅੱਗੇ ਕਿਹੜੇ ਕਿਹੜੇ ਗਰੁੱਪ ਨੇ, ਕੈਟਾਗਰੀਜ਼ ਨੇ। ਮੰਨ ਲਓ ਤੁਸੀਂ ਕਿ ਇੱਕ ਬੂਥ 'ਤੇ ਚਲੇ ਗਏ, ਉੱਥੇ ਤੁਸੀਂ ਮੰਨ ਲਓ ਕਿ 100 ਬੰਦਿਆਂ ਨੂੰ ਪੁੱਛਣਾ, ਆਪਾਂ ਐਗਜ਼ਾਮਪਲ ਲੈ ਰਹੇ ਹਾਂ, 100 ਦੇ ਵਿੱਚੋਂ 10 ਜਿਹੜੇ ਨੇ ਉਹ ਸ਼ਹਿਰੀ ਵੋਟਰ, 10 ਪੇਂਡੂ ਵੋਟਰ, 10 ਔਰਤਾਂ, ਬੰਦੇ, ਨੌਜਵਾਨ, ਬਜ਼ੁਰਗ, ਇਹ ਕੈਟਾਗਰੀਜ਼ ਬਣ ਜਾਣਗੀਆਂ। ਫਿਰ ਜਾਤਾਂ ਦੇ ਆਧਾਰ 'ਤੇ ਵੀ, ਧਰਮ ਦੇ ਆਧਾਰ 'ਤੇ ਵੀ, ਕਿੰਨੇ ਮੁਸਲਮਾਨਾਂ ਨੂੰ ਪੁੱਛਿਆ, ਕਿੰਨੇ ਸਿੱਖਾਂ ਨੂੰ, ਕਿੰਨੇ ਹਿੰਦੂਆਂ ਨੂੰ, ਕਿੰਨੇ ਜੱਟਾਂ ਨੂੰ, ਕਿੰਨੇ ਦਲਿਤਾਂ ਨੂੰ। ਜੇ ਬਿਲਕੁਲ ਸਹੀ ਤੁਸੀਂ ਕਰਨਾ ਹੈ ਤਾਂ ਸਾਰੇ ਜਿਹੜਾ ਹੈ ਸਾਇੰਟੀਫਿਕ ਜਿਹੜੇ ਤਰੀਕੇ ਨਾਲ ਸੈਂਪਲਿੰਗ ਹੁੰਦੀ ਹੈ, ਰਿਸਰਚ ਕੀਤੀ ਜਾਂਦੀ ਹੈ ਤੇ ਉਹ ਜਿਹੜੇ ਰਿਜ਼ਲਟ ਨੇ ਉਹ ਫਿਰ ਅਸਲੀ ਰਿਜ਼ਲਟ ਦੇ ਨੇੜੇ ਹੁੰਦੇ ਨੇ। ਯਾਨੀ ਐਗਜ਼ੈਕਟ ਪੋਲ ਐਗਜ਼ੈਕਟ ਪੋਲ ਬਣ ਜਾਂਦਾ ਹੈ ਜੇ ਸਹੀ ਤਰੀਕੇ ਨਾਲ ਸੈਂਪਲਿੰਗ ਕੀਤੀ ਹੋਵੇ। ਪਰ ਜੇ ਆਪਾਂ ਦਿੱਲੀ ਦੀ ਗੱਲ ਕਰੀਏ, ਵੈਸੇ ਤਾਂ ਸਾਰੇ ਦੇਸ਼ ਦੇ ਵਿੱਚ ਹੀ ਹੈ। ਜੇ ਹੁਣ ਤੁਸੀਂ ਦੇਖੋ ਹਰਿਆਣਾ ਦੇ ਵਿੱਚ ਸਾਰੇ ਐਗਜ਼ਿਟ ਪੋਲ ਪਿਛਲੀ ਵਾਰ ਕਾਂਗਰਸ ਨੂੰ ਜਿਤਾ ਰਹੇ ਸੀ, ਲੇਕਿਨ ਜਿੱਤਿਆ ਕੌਣ? ਤੁਹਾਡੇ ਸਾਹਮਣੇ ਹੈ, ਭਾਰਤੀ ਜਨਤਾ ਪਾਰਟੀ। ਔਰ ਇੰਨੀ ਕੁ ਜਿੱਤ ਵੱਡੀ ਕੀਤੀ ਕਿ ਬਿਨਾਂ ਕਿਸੇ ਦੇ ਇਕੱਲਿਆਂ ਨੇ ਸਰਕਾਰ ਬਣਾ ਲਈ ਤੇ ਐਗਜ਼ਿਟ ਪੋਲ ਜਿਤਾ ਰਹੇ ਸੀ ਕਾਂਗਰਸ ਨੂੰ। ਮਹਾਰਾਸ਼ਟਰ 'ਚ ਵੀ ਇਹ ਹੋਇਆ, ਦਿੱਲੀ 'ਚ ਵੀ ਐਂ ਹੁੰਦਾ ਰਿਹਾ। ਇਸੇ ਕਰਕੇ ਮੈਂ ਕਹਿਣਾ ਕਿ ਪਤਾ ਨਹੀਂ ਕੇਜਰੀਵਾਲ ਤੇ ਉਹਦੇ ਲੀਡਰ, ਉਹਦੇ ਸਾਥੀ ਕਿਉਂ ਡਰ ਰਹੇ ਨੇ ਇਸ ਵਾਰ। ਹਾਲਾਂਕਿ ਐਗਜ਼ਿਟ ਪੋਲ ਤੋਂ ਡਰਨ ਵਾਲੀ ਇਸ ਕਰਕੇ ਗੱਲ ਨਹੀਂ ਕਿ ਪਿਛਲੇ ਜਿਹੜੇ ਐਗਜ਼ਿਟ ਪੋਲ ਨੇ ਉਹ ਕੁਛ ਹੋਰ ਕਹਿੰਦੇ ਸੀ, ਰਿਜ਼ਲਟ ਕੁਛ ਹੋਰ ਕਹਿੰਦੇ ਸੀ। ਮੈਂ ਤੁਹਾਨੂੰ ਪਿਛਲੇ ਦੱਸਦਾ, ਜਦੋਂ ਜਿਹੜੇ ਪਿਛਲੇ ਰਹੇ, ਦੇਖੋ ਇਸ ਵਾਰ ਦਾ ਤਾਂ ਮੈਂ ਦੱਸ ਹੀ ਦਿੱਤਾ ਕਿ ਜਿਨ੍ਹਾਂ ਨੂੰ ਪੋਲ ਆਫ the ਪੋਲ ਕਹਿੰਦੇ ਨੇ, ਉਹ ਪੋਲ ਆਫ the polls 39 Bhajpa ਨੂੰ, 30 ਆਪ ਨੂੰ ਤੇ 1 ਕਾਂਗਰਸ ਨੂੰ। ਜੇ ਆਪਾਂ ਇਹਨਾਂ ਚ ਲਾਈਏ ਵੀ ਕਿਹੜੇ ਕਿਹੜੀਆਂ, ਬਹੁਤ ਸਾਰੀਆਂ ਜਿਹੜੀਆਂ ਏਜੰਸੀਜ਼ ਨੇ, ਕਈ ਪੁਰਾਣੀਆਂ ਵੀ ਨੇ। ਹੁਣ ਜਿਵੇਂ ਚਾਣਕੀਆ ਸਟ੍ਰੈਟਜੀਜ਼ ਹੈ, ਇਹ ਤਾਂ ਪੁਰਾਣਾ, ਇਹ 39 ਤੋਂ 44 ਸੀਟਾਂ ਦੇ ਰਹੇ ਨੇ ਭਾਜਪਾ ਨੂੰ ਤੇ 25 ਤੋਂ 28 ਦੇ ਰਹੇ ਨੇ ਆਪ ਨੂੰ, ਕਾਂਗਰਸ ਨੂੰ 2 ਤੋਂ 3 ਦੇ ਰਹੇ। ਇਹੀ ਹੈ ਜਿਹੜਾ ਕਾਂਗਰਸ ਨੂੰ ਸਭ ਤੋਂ ਜ਼ਿਆਦਾ 2 ਤੋਂ 3 ਦੇ ਰਿਹਾ। ਜੇ ਆਪਾਂ ਮੈਟਰਿਜ਼ ਦੀ ਗੱਲ ਕਰੀਏ, ਇਹ 35 ਤੋਂ 40 ਭਾਜਪਾ ਨੂੰ, 32 ਤੋਂ 37 ਆਪ ਨੂੰ, ਇਹ ਸਖਤ ਲੜਾਈ ਦੀ ਗੱਲ ਕਰਦੀ ਹੈ ਤੇ ਕਾਂਗਰਸ ਦਾ ਖਾਤਾ ਖੁੱਲੂ ਇੱਕ ਦੇ ਨਾਲ ਇਹਨਾਂ ਦੇ ਮੁਤਾਬਕ।
ਪੀਪਲਜ਼ ਇਨਸਾਈਟ ਇੱਕ ਏਜੰਸੀ ਹੈ, ਉਹ ਕਹਿੰਦੀ ਹੈ ਵੀ 40 ਤੋਂ 44 ਤੱਕ ਤਾਂ BJP ਲਿਜਾ ਸਕਦੀ ਹੈ, 25 ਤੋਂ 29 ਜਿਹੜੀ ਹੈ ਉਹ ਲਿਜਾ ਸਕਦੀ ਹੈ ਆਪ। ਕਾਂਗਰਸ ਨੂੰ ਇਹ ਵੀ ਇੱਕ ਦੇ ਰਹੇ ਨੇ। ਪੀਪਲਜ਼ ਪਲੱਸ ਹੈ ਇੱਕ, ਉਹ ਕਹਿੰਦੇ 51 ਲਿਜਾ ਸਕਦੀ ਹੈ, 51 ਤੋਂ 60 ਭਾਜਪਾ। ਬੜੀਆਂ ਸੀਟਾਂ ਦਿੱਤੀ ਹੈ ਤੇ ਇਹ ਤਾਂ ਬੁਰੀ ਹਾਰ ਦਿਖਾ ਰਹੀ ਹੈ ਆਪ ਦੀ, ਸਿਰਫ 10 ਤੋਂ 19 ਸੀਟਾਂ ਤੱਕ। ਕਾਂਗਰਸ ਨੂੰ ਕੁਛ ਨਹੀਂ ਮਿਲਣਾ ਇਹਨਾਂ ਦੇ ਮੁਤਾਬਕ। ਇਸੇ ਤਰ੍ਹਾਂ JBC polls ਹੈ, ਉਹ ਕਹਿੰਦੇ 39 ਤੋਂ 45 ਤਾਂ ਜਿੱਤੂਗੀ ਭਾਜਪਾ, 22 ਤੋਂ 31 ਸੀਟਾਂ ਲੈ ਜੂ ਆਪ, ਇੱਕ ਜਿਹੜੀ ਹੈ ਕਾਂਗਰਸ ਨੂੰ। ਤੇ ਪੋਲ ਡੈਰੀ ਹੈ ਜਿਹੜੀ, ਉਹ 42 ਤੋਂ 50 ਦੇ ਰਹੀ ਹੈ ਭਾਜਪਾ ਨੂੰ ਤੇ 18 ਤੋਂ 25 ਦੇ ਰਹੀ ਹੈ ਉਹ ਆਪ ਨੂੰ, 2 ਦੇ ਰਹੀ ਹੈ ਕਾਂਗਰਸ ਨੂੰ। DB research 36 ਤੋਂ 44 ਦੇ ਰਹੀ ਹੈ ਭਾਜਪਾ ਨੂੰ ਤੇ 26 ਤੋਂ 34 ਦੇ ਰਹੀ ਹੈ ਉਹ ਆਪ ਨੂੰ। ਲੇਕਿਨ ਇੱਕ ਹੋਰ ਵੀ ਹੈ ਜਿਹੜੀ ਆਪ ਨੂੰ ਜਿਤਾ ਰਹੀ ਹੈ, ਵੀ ਪ੍ਰੀਸਾਈਡ, ਇਹ ਕਹਿੰਦੇ ਨੇ 46 ਤੋਂ 52 ਆਪ ਲੈ ਜੂਗੀ ਜਿਹੜੀ ਸਰਕਾਰ। ਵੈਸੇ ਜਿਹੜਾ ਕੇਜਰੀਵਾਲ ਨੇ ਕਿਹਾ ਕਿ ਅਸੀਂ 55 ਜਿੱਤਾਂਗੇ, ਇਹ ਕਹਿੰਦੀ 46 ਤੋਂ 52, ਤੇ ਇਹ ਦੇ ਰਹੇ ਨੇ ਭਾਜਪਾ ਨੂੰ 18 ਤੋਂ 23। ਦੇਖੋ ਕਿੰਨਾ ਫਰਕ ਹੈ। ਇੱਕ ਪਾਸੇ ਇੱਕ ਪੀਪਲਜ਼ ਪਲੱਸ ਵਾਲੇ ਕਹਿੰਦੇ ਨੇ ਭਾਜਪਾ 51 ਤੋਂ 60 ਲੈ ਜੂ, ਇਹ ਕਹਿੰਦੇ 18 ਤੋਂ 23। ਇਸ ਤਰ੍ਹਾਂ ਦਾ ਹਾਲ ਹੈ। ਬਿਲਕੁਲ ਉਵੇਂ ਹੀ ਜਿਵੇਂ ਪੀਪਲਜ਼ ਪਲੱਸ ਵਾਲੇ ਕਹਿੰਦੇ 51 ਤੋਂ 60 ਭਾਜਪਾ ਔਰ 10 ਤੋਂ 19 ਜਿਹੜੇ ਨੇ ਆਪ, ਇਹ ਕਹਿੰਦੇ ਨੇ 46 ਤੋਂ 52 ਆਪ। ਫਿਰ ਮਾਈਂਡ ਬ੍ਰਿੰਕ ਹੈ ਇੱਕ, ਉਹ 21 ਤੋਂ 25 ਜਿਹੜਾ ਹੈ ਉਹ ਦੇ ਰਿਹਾ ਹੈ ਭਾਜਪਾ ਨੂੰ ਤੇ ਉਹ ਵੀ ਜਿਤਾ ਰਿਹਾ ਹੈ ਆਪ ਨੂੰ 44 ਤੋਂ 49 ਨਾਲ। ਤੇ ਕਾਂਗਰਸ ਨੂੰ ਸਾਰੇ ਇੱਕ ਹੀ ਦੇ ਰਹੇ ਨੇ SAS ਤੋਂ ਬਿਨਾਂ, ਉਹ 1 ਤੋਂ 3 ਦੇ ਰਿਹਾ ਤੇ ਆ ਭਾਜਪਾ ਨੂੰ 38 ਤੋਂ 41, 27 ਤੋਂ 30 ਦੇ ਰਿਹਾ ਉਹ ਆਪ ਨੂੰ। ਇਹ ਹੈ ਜਿਹੜੇ ਕੱਲ੍ਹ ਐਗਜ਼ਿਟ ਪੋਲ ਜਦੋਂ ਵੋਟਾਂ ਖਤਮ ਹੋਈਆਂ ਉਦੋਂ ਬਾਅਦ ਦੀ ਗੱਲ। ਮੈਂ ਦੱਸਣਾ ਇਹ ਚਾਹੁੰਦਾ ਕਿ ਇਹਦੇ ਮੁਤਾਬਕ ਜਿਹੜਾ ਪੋਲ ਆਫ the ਪੋਲ ਦੇ ਵਿੱਚ ਮੈਂ ਤੁਹਾਨੂੰ ਦੱਸ ਹੀ ਚੁੱਕਿਆ, BJP ਨੂੰ 39, ਆਪ ਨੂੰ 30 ਤੇ ਕਾਂਗਰਸ ਨੂੰ 1। ਇਹ ਜੇ ਇਹਨੂੰ ਠੀਕ ਕਿਵੇਂ ਮੰਨਾਂਗੇ ਆਪਾਂ? ਕਿਉਂਕਿ ਜਦੋਂ 20 ਚ ਵੋਟਾਂ ਪਈਆਂ ਸੀ, ਐਤਕੀਂ ਤਾਂ 11 ਨੇ ਕੀਤਾ, ਉਦੋਂ 12 ਨੇ ਕੀਤੀ ਸੀ ਐਗਜ਼ਿਟ ਪੋਲ। ਉਦੋਂ ਜਿਹੜੀ ਐਗਜ਼ਿਟ ਪੋਲ ਹੋਈ ਸੀ ਉਹਦੇ ਵਿੱਚ ਜਿਹੜੇ ਰਿਜ਼ਲਟ ਸੀ ਬਿਲਕੁਲ ਡਿਫਰੈਂਟ। ਮੈਂ ਹੁਣ ਇਕੱਲੇ ਇਕੱਲੇ ਤਾਂ ਦੱਸ ਬੜਾ ਟਾਈਮ ਲੱਗ ਜੂ। ਜਿਵੇਂ ਉਹਦੇ ਟਾਈਮਜ਼ ਨਾਓ ਨੇ 47 ਆਪ ਨੂੰ ਦਿੱਤੀਆਂ ਸੀ, ਭਾਜਪਾ ਨੂੰ 23 ਦਿੱਤੀਆਂ ਸੀ। ਤੇ ਉਦੋਂ ਤਾਂ ਇੱਕ ਵੱਡੀ ਪੁਰਾਣੀ ABP news ਸੀ ਵੋਟਰ ਨੇ 56 ਆਪ ਨੂੰ ਦਿੱਤੀਆਂ ਸੀ, 12 ਭਾਜਪਾ ਨੂੰ ਦਿੱਤੀਆਂ ਸੀ। ਇੰਡੀਆ ਨਿਊਜ਼ ਨੇਸ਼ਨ ਨੇ 55 ਆਪ ਨੂੰ, 14 ਦਿੱਤੀਆਂ ਸੀ ਉਹ ਭਾਜਪਾ ਨੂੰ। ਕੀ ਇਹ ਸਾਰੀਆਂ ਠੀਕ ਹੋਈਆਂ? ਇੰਡੀਆ ਟੀਵੀ 44 ਦੇ ਰਿਹਾ ਸੀ ਆਪ ਨੂੰ ਤੇ 26 ਦੇ ਰਿਹਾ ਸੀ ਭਾਜਪਾ ਨੂੰ। ਲੇਕਿਨ ਰਿਜ਼ਲਟ ਕੀ ਆਇਆ ਸੀ, ਉਹ ਮੈਂ ਤੁਹਾਨੂੰ ਦੱਸ ਦਿੰਦਾ। 20 ਦੇ ਵਿੱਚ ਆਪ 62 ਲੈ ਗਈ ਸੀ ਤੇ 8 ਮਿਲੀਆਂ ਸੀ ਸਿਰਫ ਭਾਜਪਾ ਨੂੰ, ਕਾਂਗਰਸ 0 ਸੀ। ਤੋ ਇਸ ਤਰ੍ਹਾਂ ਹੀ ਇਹ ਹੋਇਆ, 15 ਚ ਵੀ ਐਗਜ਼ਿਟ ਪੋਲ ਕੁਛ ਹੋਰ ਕਹਿੰਦੇ ਸੀ ਤੇ ਰਿਜ਼ਲਟ ਕੁਛ ਹੋਰ ਹੈ। ਪੋਲ ਆਫ ਦੀ ਪੋਲ ਉਦੋਂ ਕਹਿੰਦਾ ਸੀ ਕਿ 43 ਆਪ ਲੈ ਕੇ ਜਾਊ, 26 ਭਾਜਪਾ ਲੈ ਕੇ ਜਾਊ। ਹੋਇਆ ਕੀ ਸੀ? ਤੇ 67 ਲੈ ਗਈ ਸੀ ਆਪ ਤੇ 3 ਮਿਲੀਆਂ ਸੀ ਜਿਹਨੂੰ 26 ਦੇ ਰਹੇ ਸੀ ਭਾਜਪਾ ਨੂੰ। ਸੋ ਇਹ ਕੋਈ ਜ਼ਰੂਰੀ ਨਹੀਂ ਕਿ ਜਿਹੜਾ ਕੁਛ ਇਹ ਹੋ ਰਿਹਾ ਹੈ। 13 ਚ ਵੀ ਇਹ ਹੋਇਆ, ਇਕੱਲਾ ਇੱਥੇ ਨਹੀਂ। 13 ਦੇ ਵਿੱਚ ਜਿਹੜਾ ਪੋਲ ਆਫ ਦੀ ਪੋਲ 16 ਦੇ ਰਹੇ ਸੀ ਆਪ ਨੂੰ, 35 ਦੇ ਰਹੇ ਸੀ ਭਾਜਪਾ ਨੂੰ, 17 ਕਾਂਗਰਸ ਨੂੰ। ਰਿਜ਼ਲਟ ਕੀ ਆਇਆ ਸੀ? ਆਪ ਨੂੰ 28 ਮਿਲੀਆਂ ਸੀ, ਭਾਜਪਾ ਨੂੰ 31 ਮਿਲੀਆਂ ਸੀ, ਕਾਂਗਰਸ ਨੂੰ 8 ਮਿਲੀਆਂ ਸੀ। ਜਦੋਂ ਸੋਹਾਂ ਸੂਹਾਂ ਤੋੜ ਕੇ ਕਾਂਗਰਸ ਨਾਲ ਰਲ ਕੇ ਸਰਕਾਰ ਬਣਾਈ ਸੀ, 36 ਚਾਹੀਦੇ ਨੇ, 8 ਕਾਂਗਰਸ ਦੇ ਲੈ ਲਏ ਸੀ। ਤੇ ਆਮ ਆਦਮੀ ਪਾਰਟੀ ਦੀ ਪਹਿਲੀ ਵਾਰ ਜੋ 13 ਚ ਸਰਕਾਰ ਬਣੀ ਹੈ, ਉਦੋਂ ਦੀ ਗੱਲ ਕਰ ਰਿਹਾ। ਮੇਰਾ ਪੁਆਇੰਟ ਇਹ ਹੈ ਕਿ ਐਗਜ਼ਿਟ ਪੋਲ ਤਾਂ ਜਿਹੜੇ ਉਹ ਕੁਛ ਵੀ ਦੱਸਣ, ਦਿੱਲੀ ਦੇ ਵਿੱਚ ਰਿਜ਼ਲਟ ਐਗਜ਼ਿਟ ਪੋਲ ਦੇ ਮੁਤਾਬਕ ਹਾਲੇ ਤੱਕ ਤਾਂ ਦੇਖਣ ਨੂੰ ਮਿਲੇ ਨਹੀਂ। ਪਰ ਜੇ ਮੰਨ ਲਓ ਐਗਜ਼ਿਟ ਪੋਲ ਸਹੀ ਹੁੰਦੇ ਨੇ, ਤਾਂ ਫਿਰ ਦਿੱਲੀ ਦੇ ਵਿੱਚ 27 ਸਾਲਾਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂ। ਪਹਿਲਾਂ 1993 ਚ ਬਣੀ ਸੀ, ਜਦੋਂ 49 ਸੀਟਾਂ ਜਿੱਤੀਆਂ ਸੀ ਭਾਜਪਾ ਨੇ, ਤੇ ਉਦੋਂ 5 ਸਾਲ ਇਹਨਾਂ ਦੀ ਸਰਕਾਰ ਚੱਲੀ ਔਰ 5 ਸਾਲ 'ਚ ਇਹਨਾਂ ਨੇ ਤਿੰਨ CM ਦਿੱਤੇ ਦਿੱਲੀ ਨੂੰ ਜਾਂ ਲੋਕਾਂ ਨੂੰ। ਪਹਿਲਾਂ ਮਦਨ ਲਾਲ ਖੁਰਾਣਾ, ਫਿਰ ਸਾਹਿਬ ਸਿੰਘ ਵਰਮਾ, ਫਿਰ ਸੁਸ਼ਮਾ ਸਵਰਾਜ। ਕਮਾਲ ਤਾਂ ਇਹੀ ਹੈ, ਹੁਣ ਤਿੰਨਾਂ ਦੇ ਬੱਚੇ ਇਲੈਕਸ਼ਨ ਦੇ ਵਿੱਚ ਨੇ ਔਰ ਰੇਸ 'ਚ ਵੀ ਨੇ। ਸਾਹਿਬ ਸਿੰਘ ਵਰਮਾ ਦਾ ਮੁੰਡਾ ਤਾਂ ਤੁਹਾਨੂੰ ਪਤਾ ਹੈ ਵੀ ਉਹਨੇ ਤਾਂ ਬੜੀ ਚਰਚਾ ਕਰਾਈ ਜਦੋਂ ਉਹਨੇ ਕਿਹਾ ਕਿ ਪੰਜਾਬ ਦੀਆਂ ਗੱਡੀਆਂ ਫਿਰਦੀਆਂ ਨੇ, ਗੁੰਡੇ ਫਿਰਦੇ ਨੇ। ਉਹ ਪ੍ਰਵੇਸ਼ ਵਰਮਾ ਨਵੀਂ ਦਿੱਲੀ ਤੋਂ ਲੜ ਰਿਹਾ। ਜਿਹੜਾ ਮਦਨ ਲਾਲ ਖੁਰਾਣਾ ਦਾ ਮੁੰਡਾ ਹਰੀਸ਼ ਖੁਰਾਣਾ, ਉਹ ਮੋਤੀ ਨਗਰ ਤੋਂ। ਇਸ ਤਰ੍ਹਾਂ ਹੀ ਸੁਸ਼ਮਾ ਸਵਰਾਜ ਦੀ ਬੇਟੀ ਬਾਂਸਰੀ ਜਿਹੜੀ ਸਵਰਾਜ, ਉਹ ਵੀ ਲੜ ਰਹੀ ਹੈ। ਤੋ ਇਹ ਕੋਈ ਵੀ, ਇਹ ਅੱਗੇ ਵੀ ਰੇਸ 'ਚ ਨੇ, ਇਹਦਾ ਤਿਆਰੀ ਵੀ ਸ਼ੁਰੂ ਕਰ ਲਈ। ਪ੍ਰਵੇਸ਼ ਵਰਮਾ ਦੋ ਵਾਰ ਸਾਂਸਦ ਵੀ ਰਿਹਾ, ਇੱਕ ਵਾਰ MLA ਰਿਹਾ, ਪਾਰਟੀ ਦਾ ਤਗੜਾ ਜਾਟ ਚਿਹਰਾ ਹੈ ਤੇ ਪਿਓ ਵੀ ਰਿਹਾ CM, ਇਹ ਵੀ ਤਿਆਰੀ ਕਰੀ ਬੈਠਾ। ਤਾਂ ਸਾਰੇ ਬੜੇ ਖੁਸ਼ ਨੇ। ਐਤਕੀਂ ਉਹ ਕਹਿੰਦੇ ਐਗਜ਼ਿਟ ਪੋਲ ਠੀਕ ਹੋਊਗਾ। ਤੇ ਐਂ ਰਮੇਸ਼ ਬਦੂੜੀ ਜਿਹੜਾ ਕਹਿੰਦਾ ਸੀ ਜੇ ਮੈਨੂੰ ਬਣਾ ਤਾ ਪ੍ਰਿਯੰਕਾ ਗਾਂਧੀ ਦੀਆਂ ਗੱਲ੍ਹਾਂ ਵਰਗੀਆਂ ਸੜਕਾਂ ਬਣਾ ਦੂੰ, ਉਹ ਰਮੇਸ਼ ਬਦੂੜੀ ਦੋ ਵਾਰ, ਇਹ ਵੀ ਇਹੋ ਜਿਹੇ ਲੋਕਾਂ ਨੂੰ ਜਿਤਾਉਂਦੇ ਨੇ ਸਾਡੇ ਲੋਕ, ਤਿੰਨ ਵਾਰ MLA ਵੀ ਰਿਹਾ, ਗੁਰਜਰ ਚਿਹਰਾ ਹੈ ਤੇ ਉਹ ਮੀਤ ਪ੍ਰਧਾਨ ਵੀ ਰਹੇ ਭਾਜਪਾ ਦਿੱਲੀ ਦਾ, ਬਣ ਵੀ ਸਕਦਾ, ਲੱਗਿਆ ਹੋਇਆ। ਦੁਸ਼ਯੰਤ ਗੌਤਮ ਕਿਹੜਾ ਕਹਿੰਦਾ ਕਿਸੇ ਤੋਂ ਘੱਟ ਹੈ, ਉਹ ਵੀ ਸਾਂਸਦ ਰਿਹਾ ਰਾਜ ਸਭਾ ਦਾ ਤੇ ਜਨਰਲ ਸਕੱਤਰ ਰਿਹਾ, ਉੱਤਰਾਖੰਡ 'ਚ ਪ੍ਰਭਾਰੀ ਵੀ ਰਿਹਾ ਤੇ ਐਸਸੀ ਹੋਣ ਕਰਕੇ ਵੀ ਦਾਅ ਲੱਗ ਸਕਦਾ, ਕੁਝ ਵੀ ਹੋ ਸਕਦਾ। ਮਤਲਬ ਮੇਰਾ ਇਹ ਹੈ ਕਿ ਇਸ ਵਾਰ ਦਿੱਲੀ ਦੀ ਇਲੈਕਸ਼ਨ ਨੇ ਕਮਾਲ ਹੀ ਕਰਤੀ। ਕਮਾਲ ਤਾਂ ਇਹੀ ਹੋ ਗਈ ਕਿ ਬੋਲੀ ਲੱਗੀ ਇਸ ਵਾਰ ਇਲੈਕਸ਼ਨ 'ਚ, ਮੁੱਦਾ ਤਾਂ ਕੋਈ ਨਹੀਂ ਸੀ, ਕੋਈ ਲਹਿਰ, ਕੋਈ ਮੁੱਦਾ, ਕੁਝ ਨਹੀਂ ਸੀ ਦਿੱਲੀ 'ਚ। ਹਾਂ, ਮੋਦੀ ਸਾਹਿਬ ਦੀ ਟਾਈਮਿੰਗ ਬੜੀ ਕਮਾਲ ਸੀ। ਜਦੋਂ ਆਪਣਾ ਚੋਣ ਕਮਿਸ਼ਨਰ ਹੋਵੇ ਤੇ ਫਿਰ ਆਪਦਾ ਟਾਈਮ ਦੇ ਮੁਤਾਬਕ ਰੱਖੋ ਨਾ। 1 ਫਰਵਰੀ ਸਭ ਨੂੰ ਪਤਾ ਹੈ ਬਜਟ 1 ਫਰਵਰੀ ਨੂੰ ਆਉਂਦਾ ਤੇ ਬਜਟ ਵਿੱਚ ਰੱਖਿਆ, ਉਧਰ ਬਜਟ ਆ ਗਿਆ, ਇੱਧਰ ਹਾਲੇ ਵੋਟਾਂ ਪੈਣੀਆਂ ਨੇ। 1 ਫਰਵਰੀ ਨੂੰ 12 ਲੱਖ ਤੱਕ ਕਹਿੰਦੇ ਜੀ ਤੁਹਾਨੂੰ ਅਸੀਂ ਟੈਕਸ ਜਿਹੜਾ ਹੈ ਉਹ ਤੋਂ ਰਿਬੇਟ ਦਿੱਤੀ, ਜ਼ੀਰੋ ਟੈਕਸ ਹੈ 12 ਲੱਖ ਤੱਕ। ਔਰ ਮਿਡਲ ਕਲਾਸ ਸਰਵਿਸ ਵਾਲੇ ਬੰਦੇ ਤਾਂ ਸਭ ਤੋਂ ਜ਼ਿਆਦਾ ਉਹਨਾਂ ਦਾ ਬਜਟ ਇਹੀ ਹੁੰਦਾ। ਤੇ ਫਿਰ ਦਿੱਲੀ 'ਚ ਬਹੁਤ ਵੱਡੀ ਗਿਣਤੀ 'ਚ ਰਹਿੰਦੇ ਨੇ, ਕਰਤੇ ਨਾ ਖੁਸ਼। ਇਹੀ ਤਰੀਕਾ ਹੁੰਦਾ ਹਿੰਦੂਆਂ ਨੂੰ ਖੁਸ਼ ਕਰਨ ਦਾ। ਉਧਰੋਂ ਵੋਟਾਂ ਪੈ ਰਹੀਆਂ ਨੇ, ਮੋਦੀ ਸਾਹਿਬ ਸੰਗਤ 'ਚ ਡੁਬਕੀ ਲਾ ਰਹੇ ਨੇ। ਹੋਰ ਕੀ ਤਰੀਕਾ ਹੁੰਦਾ? ਆਹੀ ਤਰੀਕਾ ਹੁੰਦਾ। ਕੋਸ਼ਿਸ਼ ਤਾਂ ਇਹ ਵੀ ਕਰ ਰਿਹਾ ਹੈ ਕੇਜਰੀਵਾਲ ਵੀ, ਉਹ ਵੀ ਕਦੇ ਹਨੂੰਮਾਨ ਮੰਦਿਰ ਜਾਂਦਾ ਵੋਟਾਂ ਤੋਂ ਪਹਿਲਾਂ, ਕਦੇ ਕਹਿੰਦਾ ਲక్ష్ਮੀ ਦੇ ਅਸੀਂ ਫੋਟੋ ਲਾਵਾਂਗੇ ਨੋਟਾਂ ਤੇ, ਲਾਉਣੀ ਚਾਹੀਦੀ ਹੈ। ਤਰੀਕਾ ਉਹਨਾਂ ਦਾ ਵੀ ਉਹੀ ਹੈ, ਲੇਕਿਨ ਕੌਣ ਵੱਡਾ ਹਿੰਦੂ ਬਣ ਗਿਆ, ਉਹ ਆਪਣੇ ਹਿੰਦੂਆਂ ਦੇ ਵੋਟਾਂ ਲੈ ਜਾਊਗਾ। ਤੋ ਇਹ ਸਾਰੇ ਦੇ ਵਿੱਚ ਮੁੱਦੇ ਕਿੱਥੇ ਨੇ? ਜਮਨਾ ਦਾ ਮੁੱਦਾ ਬਣਾਇਆ, ਮਤਲਬ ਕਿ ਜਿਹੜੇ ਬੁਨਿਆਦੀ ਮੁੱਦਿਆਂ ਦੀ ਤਾਂ ਗੱਲ ਹੀ ਨਹੀਂ ਹੋਈ ਇਸ ਵਾਰ। ਗੱਲ ਕੀ ਹੋਈ? ਮੁਫਤ ਦੀਆਂ ਰਿਉੜੀਆਂ ਕੌਣ ਜ਼ਿਆਦਾ ਵੰਡਦਾ? ਜੇ 1000 ਤੋਂ ਔਰਤਾਂ ਨੂੰ 2100 ਤੱਕ ਆ ਗਿਆ ਕੇਜਰੀਵਾਲ, ਉਹ 2500 ਤੇ ਆ ਗਏ। ਜੇ 2500 ਤੇ ਇੱਕ ਆਇਆ, ਉਹ ਕਹਿੰਦੇ ਅਸੀਂ ਦੋ ਸਿਲੰਡਰ ਵੀ ਫ੍ਰੀ ਦੇਵਾਂਗੇ। ਬਾਕੀ ਜਿਹੜੀ ਹੈਲਥ, ਐਜੂਕੇਸ਼ਨ, ਮੈਂ ਕਹਿੰਦਾ ਵੱਧ ਤੋਂ ਵੱਧ ਰਿਉੜੀਆਂ ਗਰੰਟੀਆਂ ਦੇ ਨਾਂ ਤੇ ਵੰਡੀਆਂ। ਇਹ ਕੇਜਰੀਵਾਲ ਦੀ ਦੇਣ ਹੈ ਅਸਲ। ਇਹ ਤਰੀਕਾ ਕੇਜਰੀਵਾਲ ਨੇ ਸਭ ਤੋਂ ਪਹਿਲਾਂ ਲਿਆਂਦਾ ਸੀ। ਔਰ ਪੰਜਾਬ 'ਚ ਲੈ ਕੇ ਵੋਟਾਂ ਲੈ ਲਈਆਂ, 1000 ਰੁਪਏ ਤਾਂ ਦਿੱਤਾ ਨਹੀਂ, ਉਹਦਾ ਨੁਕਸਾਨ ਵੀ ਐਤਕੀਂ ਦਿੱਲੀ 'ਚ ਹੋ ਸਕਦਾ। ਬਾਕੀ ਪੁਲਿਸ ਜਿਹੜੀ ਹੈ ਦਿੱਲੀ ਦੀ, ਚੋਣ ਕਮਿਸ਼ਨ ਆਪਣਾ, ਦੇਖੋ ਮੈਂ ਨਹੀਂ ਕਹਿੰਦਾ, ਪਰ ਧੱਕਾ ਜਿਹਦਾ ਦਾਅ ਲੱਗਦਾ, ਧੱਕਾ ਤਾਂ ਕਰਦਾ ਹੀ ਹੈ। ਆਪਾਂ ਨਹੀਂ ਦੇਖਿਆ ਅੰਮ੍ਰਿਤਸਰ 'ਚ ਧੱਕਾ ਹੋਇਆ, ਫਗਵਾੜੇ ਧੱਕਾ ਹੋਇਆ, ਮੇਅਰ ਬਣਾਉਣ ਲੱਗਿਆ, ਹੁਣ ਬਠਿੰਡੇ ਵੀ ਬਣਾ ਲਿਆ। ਅੰਮ੍ਰਿਤਸਰ 'ਚ ਤਾਂ ਸਿੱਧਾ ਹੀ ਧੱਕਾ ਨਾ, 41 ਸੀ ਕਾਂਗਰਸ ਵਾਲੇ, 24 ਸੀ ਆਪ ਵਾਲੇ। ਬਸ ਐਂ ਦਿੱਲੀ 'ਚ ਉਹਨੇ ਕੀਤਾ। ਦਿੱਲੀ 'ਚ ਅੱਠ ਬੰਦੇ ਪੱਤਰਕਾਰ ਹੀ ਫੜ ਲਏ, ਹੋਰ ਤਾਂ ਹੋਰ। ਯਾਨੀ ਜਿੱਥੇ ਦਾਅ ਲੱਗਦਾ ਉਵੇਂ ਹੀ ਕਰਦੇ ਨੇ ਨਾ, ਜਿੱਥੇ ਜਿਹਦੀ ਸੱਤਾ ਹੈ। ਤੇ ਹੁਣ ਤਾਂ ਭਗਵੰਤ ਮਾਨ ਜਦੋਂ ਆਏ, ਕਹਿੰਦੇ ਜੀ ਜਿਹੜੇ ਪਰਚੇ ਨੇ ਉਹ ਫਰਜ਼ੀ ਨਹੀਂ ਹੋਣੇ ਚਾਹੀਦੇ। ਇਹਦਾ ਮਤਲਬ ਹੋ ਰਹੇ ਨੇ ਨਾ, ਕੌਣ ਕਰਾ ਰਿਹਾ ਇਹ ਵੀ ਤਾਂ ਦੱਸ ਦਿਓ। ਆਮ ਆਦਮੀ ਪਾਰਟੀ ਉਵੇਂ ਹੀ ਚੱਲ ਰਹੀ ਹੈ ਜਿਵੇਂ ਬਾਕੀ ਚੱਲਦੀਆਂ ਨੇ। ਤਾਂ ਹੀ ਤਾਂ ਫਿਰ ਅਮਿਤ ਸ਼ਾਹ ਨੇ ਅਟੈਕ ਕੀਤਾ ਵੀ ਜੇ ਅਸੀਂ ਜਿੱਤ ਗਏ ਤਾਂ ਸੀਸ਼ ਮਹਿਲ ਖੋਲਾਂਗੇ। 45 ਕਰੋੜ ਰੁਪਏ ਦੀ ਜਿਹੜੀ ਕੋਠੀ ਹੈ CM ਦੀ, ਕੋਈ ਨਿੱਜੀ ਤਾਂ ਹੈ ਨਹੀਂ ਉਹ, ਉਹਦੇ ਬਾਰੇ ਇਹ ਇਸ਼ੂ ਬਣਿਆ ਹੋਇਆ ਸੀਸ਼ ਮਹਿਲ, ਕੇਜਰੀਵਾਲ ਦੀ ਰਿਹਾਇਸ਼। ਇਸ਼ੂ ਤਾਂ ਆਪ ਬਣਾਇਆ। ਜਦੋਂ ਇਹ ਦਾਅਵੇ ਕਰਦੇ ਸੀ ਅਸੀਂ ਬਦਲਾਅ ਲਿਆ, ਅਸੀਂ ਇਹਨਾਂ ਵਰਗੇ ਨਹੀਂ, ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ ਜਿਹੜੀ ਹੈ ਨਹੀਂ ਲੈਣੀ ਸਿਕਿਉਰਿਟੀ, ਸਿਕਿਉਰਿਟੀ ਤੁਸੀਂ ਇੱਕ ਨਹੀਂ ਲੈਣੀ, ਦੋ ਸਟੇਟ ਦੀ ਸਿਕਿਉਰਿਟੀ ਲਈ ਤੁਸੀਂ, ਪੰਜਾਬ ਵਾਲਿਆਂ ਨੂੰ ਉੱਧਰ ਲਾਇਆ। ਤੇ ਹੁਣ ਤੁਹਾਡੇ ਮਨ 'ਚ, ਕਿਉਂਕਿ ਮੈਂ ਵੀਡੀਓ ਲੰਬੀ ਹੋ ਰਹੀ ਹੈ, ਖਤਮ ਕਰਨੀ ਹੈ, ਤੇ ਤੁਹਾਡੇ ਮਨ 'ਚ ਹੋਊਗਾ ਕਿ ਫਿਰ ਜੇ ਹਾਰ ਗਏ ਜਿਵੇਂ ਹੁਣ ਰਿਜ਼ਲਟ ਦੱਸ ਰਹੇ ਨੇ, ਐਤਕੀਂ ਗੱਲ ਜੋ ਦੇਖੋ, ਚਾਹੇ ਪਿਛਲੀ ਵਾਰ ਵਾਂਗੂ ਰਿਜ਼ਲਟ ਜਿਵੇਂ ਮਰਜ਼ੀ ਹੋਣ, ਇਸ ਵਾਰ ਬਿਲਕੁਲ ਰਿਜ਼ਲਟ ਐਤਕੀਂ ਭਾਜਪਾ ਉਵੇਂ ਬੁਰੀ ਤਰੀਕੇ ਨਾਲ ਨਹੀਂ, ਵੈਸੇ ਤਾਂ ਜਿੱਤ ਵੀ ਸਕਦੀ ਹੈ ਐਗਜ਼ਿਟ ਪੋਲ ਦੇ ਮੁਤਾਬਕ, ਜੇ ਜਿੱਤਦੀ ਨਹੀਂ ਹਾਰਦੀ ਵੀ, ਜੇ ਹਾਰੀ ਵੀ ਤਾਂ ਬਹੁਤ ਘੱਟ। ਐਤਕੀਂ ਤਕੜੀ ਲੜਾਈ ਹੈ ਜਿਹੜੀ, ਇਹ ਕਹਿ ਲਓ ਤੁਸੀਂ ਜਿੱਤ ਵੀ ਸਕਦੀ ਹੈ। ਮੈਂ ਜਿਹੜੀ ਗੱਲ ਕਹਿਣਾ, ਕਿਉਂਕਿ ਇਹਦੇ ਸੰਕੇਤ ਆਪ ਹੀ ਦੇ ਰਹੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ। ਜਿਸ ਤਰੀਕੇ ਕੋਈ ਟਾਈਮ ਸੀ ਉਹ ਕਹਿੰਦੇ ਹੁੰਦੇ ਸੀ ਜੇ ਅਸੀਂ ਕੰਮ ਕੀਤਾ ਸਾਨੂੰ ਵੋਟਾਂ ਪਾਓ, ਐਤਕੀਂ ਕਿਉਂ ਨਹੀਂ ਕਿਹਾ? ਲਿੜਕੜੀਆਂ ਕਿਉਂ ਕੱਢੀਆਂ? ਕਿਉਂ ਭਗਵੰਤ ਮਾਨ ਦਾ ਇੰਨਾ ਜ਼ੋਰ ਲਾਇਆ ਉੱਧਰੋਂ ਆ ਕੇ ਇੱਥੇ? ਤੋ ਇਹਦਾ ਮਤਲਬ ਕਿ ਕੁਛ ਵੀ ਹੋ ਸਕਦਾ, ਕੁਛ ਵੀ ਹੋਵੇ, ਚਾਹੇ ਜਿੱਤੇ ਤੇ ਚਾਹੇ ਕੇਜਰੀਵਾਲ ਹਾਰੇ, ਪੰਜਾਬ ਤੇ ਅਸਰ, ਪੰਜਾਬ ਤੇ ਤਾਂ ਅਸਰ ਪੈਣਾ ਹੀ ਪੈਣਾ। ਪੰਜਾਬ ਤੇ ਦਬਾਅ ਵਧਣਾ ਹੀ ਵਧਣਾ, ਜਿੱਤਣ ਤੋਂ ਬਾਅਦ ਵੀ। ਜੇ ਹਾਰ ਗਿਆ ਤਾਂ ਹੋਰ ਜ਼ਿਆਦਾ, ਫਿਰ ਤਾਂ ਇੱਕੋ ਹੀ ਸਟੇਟ ਰਹਿ ਜੂ, ਫਿਰ ਤਾਂ ਟਾਈਮ ਵੀ ਮਿਲ ਜੂਗਾ, ਆਦਤ ਵੀ ਪੈ ਗਈ ਹੁਣ ਤਾਂ ਪਾਵਰ ਦੀ, ਫਿਰ ਤਾਂ ਪੰਜਾਬ ਵਾਲੀ ਪਾਵਰ ਹੀ ਵਰਤਣੀ ਹੋਊਗੀ, ਤਾਂ ਬਹੁਤ ਕੁਛ ਹੋਊਗਾ। ਇਹ ਤੇ ਆਪਾਂ ਇੱਕ ਵੱਖਰੀ ਗੱਲ ਕਰਾਂਗੇ। ਵੈਸੇ ਇੱਕ ਦਿਨ ਹੀ ਤਾਂ ਰਹਿ ਗਿਆ ਵਿਚਾਲੇ। ਜਦੋਂ ਤੁਸੀਂ ਇਹ ਵੀਡੀਓ ਸੁਣੋਗੇ ਕੱਲ੍ਹ ਨੂੰ ਜਾਂ ਅੱਜ ਰਾਤ ਨੂੰ, ਉਸ ਤੋਂ ਬਾਅਦ 8 ਨੂੰ ਤਾਂ ਸਵੇਰੇ ਉਹ ਜਿਹੜੇ ਆ ਸ਼ੁਰੂ ਹੋ ਜਾਣੀ ਹੈ ਗਿਣਤੀ, ਤੇ 12-1 ਵਜੇ ਤੱਕ ਪਤਾ ਹੀ ਲੱਗ ਜਾਣਾ। ਚਲੋ ਫਿਰ ਵੀ ਅੰਦਾਜ਼ਾ ਜਿਹੜਾ ਮੈਂ ਤੁਹਾਨੂੰ ਲਾਇਆ ਉਹ ਤੁਸੀਂ ਦੇਖ ਲਿਓ। ਮੈਂ ਅਖੀਰ ਦੇ ਵਿੱਚ ਫਿਰ ਇੱਕ ਵਾਰੀ ਕਹਿਣਾ ਕਿ ਇਸ ਵਾਰ ਜੋ ਐਗਜ਼ੈਕਟ ਪੋਲ ਹੈ ਉਹ ਸਹੀ ਹੁੰਦਾ ਲੱਗਦਾ ਹੈ, ਤੇ ਜੇ ਸਹੀ ਹੁੰਦਾ ਤਾਂ ਭਾਰਤੀ ਜਨਤਾ ਪਾਰਟੀ 27 ਸਾਲ ਬਾਅਦ ਆਪਦੀ ਸਰਕਾਰ ਬਣਾ ਸਕਦੀ ਹੈ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।